Ludhiana ਦੇ ਵਿੱਚ RPF ਯਾਨੀ ਕਿ ਰੇਲਵੇ ਸੁਰੱਖਿਆ ਬਲ ਦੀ ਜਿਹੜੀ ਵੱਡੀ ਲਾਪਰਵਾਹੀ ਹੈ, ਉਹ ਸਾਹਮਣੇ ਆਈ ਹੈ। ਰੇਲਵੇ ਟਰੈਕ ਅਤੇ ਰੇਲਵੇ ਗੱਡੀਆਂ ਤੇ ਗਸ਼ਤ ਹੋਣ ਦੇ ਕਾਰਨ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜਾ ਹੈ ਖੁੱਲ੍ਹੇਆਮ ਰੇਲਾਂ ਦੇ ਉੱਪਰ ਪਥਰਾਅ ਕੀਤਾ ਗਿਆ। ਬੀਤੀ ਰਾਤ Ludhiana ਸੈਕਸ਼ਨ ਦੇ ਨੇੜੇ ਜਿਹੜਾ ਹੈ ਬੱਦੋਵਾਲ ਵਿਖੇ Hanumangarh ਤੋਂ ਚੱਲ ਰਹੀ ਸੀ Sutlej Express ਗੱਡੀ ਨੰਬਰ ਇੱਕ ਚਾਰ ਛੇ ਤਿੰਨ ਜ਼ੀਰੋ ਤੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜਾ ਹੈ ਉਸ ਦੇ ਉੱਪਰ ਪਥਰਾਅ ਕੀਤਾ ਗਿਆ। ਟ੍ਰੇਨ ਦੇ ਵਿੱਚ ਬੈਠੇ ਯਾਤਰੀਆਂ ਤੇ ਪਥਰਾਅ ਕੀਤਾ ਗਿਆ ਤੇ ਹਮਲੇ ਦੇ ਵਿੱਚ ਚਾਰ ਸਾਲਾ ਪ੍ਰਿੰਸ ਜਿਹੜਾ ਹੈ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ ਹੈ। ਪ੍ਰਿੰਸ ਦਾ ਸਿਰ ਟੁੱਟ ਗਿਆ ਹੈ ਤੇ ਕਰੀਬ ਦੋ ਤੋਂ ਤਿੰਨ ਯਾਤਰੀ ਹੋਰ ਵੀ ਨੇ ਜੋ ਕਿ ਕਾਫੀ ਜ਼ਿਆਦਾ ਜ਼ਖਮੀ ਹੋਏ ਨੇ। ਪਥਰਾਅ ਦੇ ਕਰਕੇ ਟ੍ਰੇਨ ਦੇ ਕੋਚ ਦੇ ਵਿੱਚ ਹੰਗਾਮਾ ਹੋ ਗਿਆ। ਲੋਕਾਂ ਨੇ ਟ੍ਰੇਨ ਖਿੱਚ ਕੇ ਟ੍ਰੇਨ ਨੂੰ ਵੀ ਰੋਕ ਦਿੱਤਾ ਤੇ ਬੱਚੇ ਦਾ ਹਾਲ ਚਾਲ ਪੁੱਛਣ ਦੇ ਲਈ ਜਿਹੜਾ ਟੀਟੀ ਹੈ ਸਟਾਫ ਉੱਥੇ ਪਹੁੰਚਿਆ। ਟੀਟੀ ਸਟਾਫ ਉੱਥੇ ਪਹੁੰਚਦਾ ਹੈ, ਪਰ ਟ੍ਰੇਨ ਦੇ ਵਿੱਚ ਜਿਹੜਾ ਹੈ ਫਸਟ ਏਡ ਦੀ ਕੋਈ ਸਹੂਲਤ ਹੀ ਮੌਜੂਦ ਨਹੀਂ ਸੀ। ਸੂਤਰਾਂ ਦੇ ਮੁਤਾਬਿਕ ਇਹ ਵੀ ਪਤਾ ਲੱਗਿਆ ਹੈ ਕਿ ਪਥਰਾਅ ਦੇ ਦੌਰਾਨ ਰੇਲ ਗੱਡੀ ਦੇ ਲੋਕੋ ਜਿਹੜਾ ਹੈ ਲੋਕੋ ਪਾਇਲਟ ਨੂੰ ਵੀ ਪੱਥਰ ਮਾਰੇ ਗਏ ਨੇ। ਖੂਨ ਦੇ ਨਾਲ ਉਹ ਲਥਪਥ ਹੋ ਗਿਆ ਤੇ ਖੂਨ ਦੇ ਨਾਲ ਜਿਹੜਾ ਲਥਪਥ ਪ੍ਰਿੰਸ ਹੈ ਉਸ ਨੂੰ Ludhiana ਰੇਲਵੇ ਸਟੇਸ਼ਨ ਤੇ ਪਹੁੰਚ ਕੇ ਮੁੱਢਲੀ ਸਹਾਇਤਾ ਦਿੱਤੀ ਗਈ, ਪਰ ਰੇਲਵੇ ਦੇ ਵਿੱਚ ਜਿਹੜਾ ਹੈ ਟ੍ਰੇਨ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਫਸਟ ਏਡ ਸਹਾਇਤਾ ਜਿਹੜੀ ਹੈ ਉਹ ਉਸ ਨੂੰ ਨਹੀਂ ਦਿੱਤੀ ਗਈ, ਕਿਉਂਕਿ ਫਸਟ ਏਡ ਸਹਾਇਤਾ ਰੇਲ ਦੇ ਵਿੱਚ ਮੌਜੂਦ ਹੀ ਨਹੀਂ ਸੀ। ਤੇ ਚਾਰ ਸਾਲਾ ਪ੍ਰਿੰਸ ਇਸ ਹਮਲੇ ਦੇ ਵਿੱਚ ਜਿਹੜਾ ਹੈ ਕਾਫੀ ਜ਼ਿਆਦਾ ਜ਼ਖਮੀ ਹੋ ਚੁੱਕਿਆ ਹੈ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ ਚਾਰ ਸਾਲ ਦਾ ਬੱਚਾ। Ludhiana ਦੇ ਵਿੱਚ Sutlej Express ਟ੍ਰੇਨ ਤੇ ਜਿਹੜਾ ਹੈ ਪਥਰਾਅ ਕੀਤਾ ਗਿਆ ਹੈ ਤੇ ਰੇਲਵੇ ਸੁਰੱਖਿਆ ਬਲ ਦੀ ਇਹ ਲਾਪਰਵਾਹੀ ਜਿਹੜੀ ਹੈ ਕਿਤੇ ਨਾ ਕਿਤੇ ਸਾਹਮਣੇ ਆ ਰਹੀ ਹੈ, ਕਿਉਂਕਿ Ludhiana ਦੇ ਸਟੇਸ਼ਨ ਤੇ ਜਿਹੜਾ ਹੈ ਇਸ ਤਰੀਕੇ ਦੀ ਘਟਨਾ ਵਾਪਰੀ ਹੈ। ਟ੍ਰੇਨ ਤੇ ਪੱਥਰਬਾਜ਼ੀ ਕੀਤੀ ਜਾਂਦੀ ਹੈ ਤੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜਾ ਹੈ ਪੱਥਰਬਾਜ਼ੀ ਕੀਤੀ ਗਈ ਤੇ ਇਸ ਪੱਥਰਬਾਜ਼ੀ ਦੇ ਵਿੱਚ ਚਾਰ ਸਾਲ ਦਾ ਬੱਚਾ ਜਿਸ ਦਾ ਨਾਮ ਪ੍ਰਿੰਸ ਹੈ ਉਹ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋਇਆ। ਉਸ ਤੋਂ ਇਲਾਵਾ ਦੋ ਤਿੰਨ ਹੋਰ ਵੀ ਜਿਹੜੇ ਪੈਸੇਂਜਰ ਸੀ ਉਹਨਾਂ ਨੂੰ ਵੀ ਜਿਹੜਾ ਹੈ ਚੋਟ ਆਈ ਹੈ, ਉਹ ਵੀ ਜ਼ਖਮੀ ਹੋਏ ਨੇ। ਦੱਸ ਦਈਏ ਕਿ ਟ੍ਰੇਨ ਦੇ ਵਿੱਚ ਜਿਹੜਾ ਹੈ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਦੋਂ ਪਥਰਾਅ ਕੀਤਾ ਗਿਆ, ਉਦੋਂ ਉਹਨਾਂ ਦੇ ਵੱਲੋਂ ਟ੍ਰੇਨ ਦੀ ਚੇਨ ਖਿੱਚ ਕੇ ਜਿਹੜਾ ਹੈ ਟ੍ਰੇਨ ਨੂੰ ਰੋਕਿਆ ਗਿਆ। ਰੇਲਵੇ ਸੁਰੱਖਿਆ ਬਲਾਂ ਦੇ ਵੱਲੋਂ ਬਾਅਦ ਦੇ ਵਿੱਚ ਜਿਹੜਾ ਹੈ ਟੀਟੀ ਜਾਂਦੇ ਨੇ ਉੱਥੇ ਤੇ ਬੱਚੇ ਦੇ ਹਾਲਚਾਲ ਵੀ ਉਹਨਾਂ ਦੇ ਵੱਲੋਂ ਪੁੱਛਿਆ ਜਾਂਦਾ ਹੈ, ਪਰ ਉੱਥੇ ਕੋਈ ਵੀ ਮੁੱਢਲੀ ਸਹਾਇਤਾ ਨਾ ਹੋਣ ਦੇ ਕਰਕੇ, ਟ੍ਰੇਨ ਦੇ ਵਿੱਚ ਫਸਟ ਏਡ ਸੁਵਿਧਾ ਨਾ ਹੋਣ ਦੇ ਕਰਕੇ ਬੱਚੇ ਨੂੰ ਮੁੱਢਲੀ ਸਹਾਇਤਾ ਦੇ ਲਈ ਸਟੇਸ਼ਨ ਤੇ ਉਤਾਰ ਕੇ ਅਲੱਗ ਜਿਹੜਾ Ludhiana ਸਟੇਸ਼ਨ ਤੇ ਉੱਥੇ ਜਾ ਕੇ ਇਸ ਨੂੰ ਸਹਾਇਤਾ ਦਿੱਤੀ ਜਾਂਦੀ ਹੈ, ਉੱਥੇ ਜਾ ਕੇ ਉਸ ਨੂੰ ਮੈਡੀਕਲ ਜਿਹੜਾ ਅਸਿਸਟੈਂਟ ਪ੍ਰੋਵਾਈਡ ਕੀਤਾ ਜਾਂਦਾ ਹੈ। ਤੇ ਰੇਲ ਗੱਡੀ ਦੇ ਲੋਕੋ ਪਾਇਲਟ ਨੇ ਵੀ ਪੱਥਰ ਜਿਹੜਾ ਹੈ ਉਸ ਨੂੰ ਵੀ ਮਾਰੇ ਗਏ ਨੇ। ਇਹ ਵੀ ਸੂਤਰਾਂ ਤੋਂ ਮੁਤਾਬਿਕ ਜਿਹੜੀ ਇਹ ਖਬਰ ਆ ਰਹੀ ਹੈ ਕਿ ਲੋਕੋ ਪਾਇਲਟ ਜੋ ਟ੍ਰੇਨ ਦਾ ਹੁੰਦਾ ਉਸ ਨੂੰ ਵੀ ਪੱਥਰਬਾਜ਼ੀ ਦੇ ਵਿੱਚ ਚੋਟਾਂ ਆਈਆਂ ਨੇ। ਚਾਰ ਸਾਲ ਦਾ ਬੱਚਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ ਤੇ Ludhiana ਦੇ ਵਿੱਚ Sutlej Express ਤੇ ਪਥਰਾਅ ਜਿਹੜਾ ਹੈ ਕੀਤਾ ਗਿਆ ਹੈ। ਨਾਨਕਿਆਂ ਦੇ ਕੋਲ ਰਹਿਣ ਦੇ ਲਈ ਇਹ ਬੱਚਾ ਜਾ ਰਿਹਾ ਸੀ ਜਦੋਂ ਉਸ ਤੇ ਹਮਲਾ ਕੀਤਾ ਗਿਆ। ਟ੍ਰੇਨ ਦੇ ਵਿੱਚ ਬੈਠੇ ਹੋਰ ਦੋ ਤਿੰਨ ਯਾਤਰੀਆਂ ਜਿਹੜੇ ਨੇ ਉਹਨਾਂ ਨੂੰ ਵੀ ਚੋਟ ਆਈ ਹੈ ਤੇ ਜਦੋਂ ਪਥਰਾਅ ਕੀਤਾ ਗਿਆ ਤੇ ਰੇਲ ਗੱਡੀ ਦੇ ਲੋਕੋ ਪਾਇਲਟ ਨੂੰ ਵੀ ਉਸ ਪਥਰਾਅ ਦੇ ਵਿੱਚ ਚੋਟਾਂ ਲੱਗੀਆਂ ਨੇ। ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਤਰੀਕੇ ਦਾ ਜਿਹੜਾ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਸ ਤਰੀਕੇ ਦੀ ਘਟਨਾ ਉਹਨਾਂ ਦੇ ਵੱਲੋਂ ਅੰਜਾਮ ਦਿੱਤੀ ਗਈ ਹੈ। ਚਾਰ ਸਾਲ ਦਾ ਬੱਚਾ ਇਸ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। Ludhiana ਦੇ ਵਿੱਚ Sutlej Express ਤੇ ਇਹ ਹਮਲਾ ਕੀਤਾ ਗਿਆ ਹੈ ਤੇ ਕਿਤੇ ਨਾ ਕਿਤੇ ਇਹ ਰੇਲਵੇ ਸੁਰੱਖਿਆ ਬਲ ਦੀ ਵੱਡੀ ਲਾਪਰਵਾਹੀ ਹੈ ਕਿ ਸਿਕਿਉਰਿਟੀ ਮੌਜੂਦ ਹੋਣ ਦੇ ਕਰਕੇ ਵੀ ਜਾਂ ਫਿਰ ਸਿਕਿਉਰਿਟੀ ਕਿੱਥੇ ਸੀ ਜਦੋਂ ਇਸ ਜਿਹੜੀ ਵਾਰਦਾਤ ਨੂੰ ਉਹਨਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ, ਪੱਥਰਬਾਜ਼ੀ ਕੀਤੀ ਗਈ ਹੈ ਟ੍ਰੇਨ ਤੇ। ਰੇਲਵੇ ਸੁਰੱਖਿਆ ਬਲ ਦੀ ਇਹ ਲਾਪਰਵਾਹੀ ਜਿਹੜੀ ਹੈ ਸਾਹਮਣੇ ਆਈ ਹੈ। ਚਾਰ ਸਾਲ ਦਾ ਬੱਚਾ ਇਸ ਪੱਥਰਬਾਜ਼ੀ ਦੇ ਵਿੱਚ ਗੰਭੀਰ ਜ਼ਖਮੀ ਹੋਇਆ, ਜਿਸ ਦਾ ਨਾਮ ਪ੍ਰਿੰਸ ਹੈ। ਦੱਸਦੇ ਕਿ ਪਰਿਵਾਰ ਜਿਹੜਾ ਹੈ ਨਾਨਕਿਆਂ ਦੇ ਕੋਲ ਰਹਿਣ ਦੇ ਲਈ ਜਾ ਰਿਹਾ ਸੀ ਅਤੇ ਪੱਥਰਬਾਜ਼ੀ ਦੇ ਵਿੱਚ ਉਸ ਬੱਚੇ ਨੂੰ ਕਾਫੀ ਜ਼ਿਆਦਾ ਚੋਟ ਆਈ ਹੈ। ਇਸ ਤੋਂ ਇਲਾਵਾ ਬੱਚੇ ਤੋਂ ਇਲਾਵਾ ਦੋ ਤਿੰਨ ਹੋਰ ਵੀ ਪੈਸੇਂਜਰ ਜਿਨ੍ਹਾਂ ਨੂੰ ਚੋਟ ਆਈ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਕਮਲ ਕਪੂਰ ਜੁੜ ਚੁੱਕੇ ਨੇ। ਕਮਲ, ਕਿਸ ਤਰੀਕੇ ਦੇ ਨਾਲ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ, ਪੱਥਰਬਾਜ਼ੀ ਕੀਤੀ ਗਈ ਲੁਧਿਆਣਾ ਸਟੇਸ਼ਨ ਤੇ?
ਜੀ ਬਿਲਕੁਲ, ਦੱਸ ਦਈਏ ਕਿ ਇਹ ਜਿਹੜੀ ਘਟਨਾ ਹੈਗੀ ਹੈ, ਇਹ ਤੀਸਰੀ ਵਾਰ Ludhiana ਤੋਂ ਜਿਹੜੀ ਹੈ ਬੱਦੋਵਾਲ ਲਾਈਨ ਦੇ ਉੱਤੇ ਵਾਪਰੀ ਹੈਗੀ ਹੈ, ਜਿੱਥੇ ਜਿਹੜੇ ਸ਼ਰਾਰਤੀ ਤੱਤਵ ਨੇ ਇਹ ਬਾਰ-ਬਾਰ ਟ੍ਰੇਨਾਂ ਦੇ ਉੱਤੇ ਪਥਰਾਵ ਕਰਦੇ ਨੇ। ਔਰ ਤੁਸੀਂ ਇਹ ਦੇਖੋ ਕਿ ਜੀਆਰਪੀ ਜਿਹੜੀ ਹੈ ਨਾਕਾਮ ਰਹਿ ਰਹੀ ਹੈ, ਕਿਉਂਕਿ ਬਾਰ-ਬਾਰ ਨਫਰੀ ਦਾ ਜਿਹੜਾ ਬਹਾਨਾ ਦਿੱਤਾ ਜਾਂਦਾ ਕਿ ਅਸੀਂ ਗਸ਼ਤ ਜਿਹੜੀ ਹੈਗੀ ਆ ਕੁਝ ਸਮੇਂ ਦੇ ਅੰਤਰਾਲ ਨਾਲ ਕਰਦੇ ਹਾਂ, ਔਰ ਇਸੀ ਕਾਰਨ ਇਹ ਹਾਦਸੇ ਜਿਹੜੇ ਨੇ ਬਾਰ-ਬਾਰ ਦੇਖਣ ਨੂੰ ਮਿਲ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਿਸ ਬੱਚੇ ਦੇ ਇਹ ਚੋਟ ਲੱਗੀ ਹੈਗੀ ਆ, ਉਹਦੇ ਸਿਰ ਦੇ ਵਿੱਚ ਇਹ ਪੱਥਰ ਵੱਜਿਆ ਹੈਗਾ, ਜਿਸ ਕਾਰਨ ਉਹਦੇ ਸਿਰ ਦੀ ਹੱਡੀ ਤੱਕ ਜਿਹੜੀ ਹੈ ਬਾਹਰ ਆ ਗਈ ਹੈ। ਹਾਲਾਂਕਿ ਸਿਵਲ ਹਸਪਤਾਲ ਦੇ ਵਿੱਚ ਬੱਚੇ ਨੂੰ ਦਾਖਲ ਕਰਵਾਇਆ ਗਿਆ, ਉੱਥੇ ਉਹਦਾ ਇਲਾਜ ਚੱਲ ਰਿਹਾ ਹੈਗਾ, ਲੇਕਿਨ ਦੱਸਿਆ ਜਾ ਰਿਹਾ ਕਿ ਉਸ ਬੱਚੇ ਨੂੰ ਹੁਣ ਸਰਜਰੀ ਤੱਕ ਦੀ ਜਿਹੜੀ ਹੈ ਜ਼ਰੂਰਤ ਪਏਗੀ। ਜੀ
ਤੇ ਕਿਉਂ ਜਿਹੜਾ ਹੈ RPF ਦੇ ਵੱਲੋਂ ਸਿਕਿਉਰ ਜਦੋਂ ਇਹਨਾਂ ਦਾ ਪਥਰਾਅ ਕੀਤਾ ਗਿਆ ਹੈ ਰੇਲਵੇ ਤੇ, ਵੈਸੇ ਆਮ ਤੌਰ ਤੇ ਦੇਖਿਆ ਜਾਵੇ ਤਾਂ ਪੁਲਿਸ ਕਰਮੀ ਉੱਥੇ ਮੌਜੂਦ ਹੁੰਦੇ ਨੇ, ਰੇਲਵੇ ਸੁਰੱਖਿਆ ਬਲ ਜਿਹੜੇ ਨੇ ਉੱਥੇ ਮੌਜੂਦ ਹੁੰਦੇ ਨੇ, ਉਸ ਤੋਂ ਬਾਵਜੂਦ ਇਸ ਤਰੀਕੇ ਦੀ ਹਰਕਤ ਨੂੰ ਅੰਜਾਮ ਦੇਣਾ ਕਿੰਨਾ ਵੱਡਾ ਆਪਣੇ ਆਪ ਦੇ ਵਿੱਚ ਸਵਾਲ ਖੜਾ ਕਰ ਰਿਹਾ ਹੈ ਉੱਥੇ ਦੀ ਪ੍ਰਸ਼ਾਸਨ ਤੇ।
ਦੇਖੋ, ਜਿੱਥੇ ਤੱਕ ਸੁਰੱਖਿਆ ਦੀ ਗੱਲ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ, ਰੇਲਵੇ ਪੁਲਿਸ ਦੀ ਜਿਹੜੀ ਗਸ਼ਤ ਹੈਗੀ ਹੈ ਉਹ ਨਾ ਮਾਤਰ ਹੈਗੀ ਹੈ, ਔਰ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਜੋ ਬੱਦੋਵਾਲ Ludhiana ਲਾਈਨ ਦੇ ਉੱਤੇ ਵਾਪਰੀ ਹੋਵੇ। ਧੂਰੀ ਤੋਂ ਆਉਣ ਵਾਲੀਆਂ ਜ਼ਿਆਦਾਤਰ ਟ੍ਰੇਨਾਂ ਰਾਤ ਨੂੰ ਜਿਹੜੀਆਂ ਨੇ ਉਹ ਦਰਵਾਜ਼ੇ ਖਿੜਕੀਆਂ ਬੰਦ ਕਰਨ ਲਈ ਜਿਹੜੀ ਹੈ ਕਿਹਾ ਜਾਂਦਾ ਹੈਗਾ, ਕਿਉਂਕਿ ਇੱਥੇ ਦੋ ਤੋਂ ਤਿੰਨ ਵਾਰ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆ ਚੁੱਕੀਆਂ ਨੇ, ਜਦੋਂ ਸ਼ਰਾਰਤੀ ਲੋਕਾਂ ਵੱਲੋਂ ਜਿਹੜੀਆਂ ਟ੍ਰੇਨਾਂ ਦੇ ਉੱਤੇ ਪਥਰਾਵ ਕੀਤਾ ਜਾਂਦਾ ਹੈਗਾ। ਹੁਣ ਪੁਲਿਸ ਦਾ ਜ਼ਰੂਰ ਕਹਿਣਾ ਹੈਗਾ ਕਿ ਗਸ਼ਤ ਵਧਾਈ ਜਾਏਗੀ, ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਜਾਣਗੇ, ਲੇਕਿਨ ਫਿਲਹਾਲ ਅਗਰ ਦੀ ਗੱਲ ਕਰੀਏ ਤਾਂ ਇਹ ਜਿਹੜਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ, ਔਰ ਇਹ ਜਿਹੜੀਆਂ ਜਿੰਨੀਆਂ ਵੀ ਘਟਨਾਵਾਂ ਨੇ ਜਿਹੜੀਆਂ ਰਾਤ ਦੇ ਸਮੇਂ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ।
ਬਿਲਕੁਲ, ਇਹ ਗੱਲਾਂ ਤਾਂ ਬਾਰ-ਬਾਰ ਹੀ ਹੁੰਦੀਆਂ ਨੇ ਕਿ ਗਸ਼ਤ ਜਿਹੜੀ ਹੈ ਵਧਾਈ ਜਾਵੇਗੀ। ਹਰ ਵਾਰ ਹੀ ਜਦੋਂ ਇਸ ਤਰੀਕੇ ਦੇ ਵਾਰਦਾਤ ਹੁੰਦੇ ਨੇ, ਹਰ ਵਾਰ ਹੀ ਇਹ ਦਾਅਵੇ ਕੀਤੇ ਜਾਂਦੇ ਨੇ, ਪਰ ਪ੍ਰਸ਼ਾਸਨ ਦੇ ਨਾਲ-ਨਾਲ ਮੈਨੇਜਮੈਂਟ ਤੇ ਵੀ ਸਵਾਲ ਖੜਾ ਹੋ ਰਿਹਾ, ਕਿਉਂਕਿ ਜਦੋਂ ਉਸ ਬੱਚੇ ਨੂੰ ਚੋਟ ਆਈ, ਇੰਨਾ ਗੰਭੀਰ ਜ਼ਖਮੀ ਹੋਇਆ, ਟ੍ਰੇਨ ਦੇ ਅੰਦਰ ਕੋਈ ਵੀ ਫਸਟ ਏਡ ਸੁਵਿਧਾ ਮੌਜੂਦ ਨਹੀਂ ਸੀ ਕਿ ਉਸ ਨੂੰ ਮੈਡੀਕਲ ਅਸਿਸਟੈਂਟ ਪ੍ਰੋਵਾਈਡ ਕੀਤੀ ਜਾ ਸਕੇ।
ਜੀ ਬਿਲਕੁਲ, Ludhiana ਸਟੇਸ਼ਨ ਤੇ ਬੱਦੋਵਾਲ ਦੇ ਕੋਲ ਇਹ ਹਾਦਸਾ ਹੁੰਦਾ ਹੈਗਾ ਜਿੱਥੇ ਪਥਰਾਵ ਹੁੰਦਾ। ਉਸ ਤੋਂ ਬਾਅਦ ਪੰਦਰਾਂ ਮਿੰਟ ਲੱਗਦੇ ਨੇ ਸਟੇਸ਼ਨ ਤੇ ਪਹੁੰਚਣ ਲਈ। ਜਦੋਂ Ludhiana ਰੇਲਵੇ ਸਟੇਸ਼ਨ ਤੇ ਪਹੁੰਚਦੀ ਹੈ ਤਾਂ ਉੱਥੇ ਵੀ ਜਿਹੜਾ ਮੈਡੀਕਲ ਸੁਵਿਧਾ ਜਿਹੜੀ ਹੈ ਇੰਨੀ ਜ਼ਿਆਦਾ ਉਪਲਬਧ ਨਹੀਂ ਸੀ। ਉਹਨਾਂ ਨੂੰ ਫਸਟ ਏਡ ਦੇ ਕੇ ਜਿਹੜਾ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ ਗਿਆ, ਕਿਉਂਕਿ ਬੱਚੇ ਦੇ ਚੋਟ ਜਿਹੜੀ ਆ ਬਹੁਤ ਜ਼ਿਆਦਾ ਗੰਭੀਰ ਲੱਗੀ ਹੋਈ ਸੀ, ਉਹਦੇ ਸਿਰ ਦੀ ਹੱਡੀ ਤੱਕ ਜਿਹੜੀ ਆ ਬਾਹਰ ਆ ਗਈ ਸੀ। ਦੋ ਹੋਰ ਲੋਕਾਂ ਦੇ ਵੀ ਚੋਟਾਂ ਆਈਆਂ ਨੇ, ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ।
ਮੱਥੇ ਦੇ ਉੱਤੇ, ਅੱਖ ਦੇ ਨਜ਼ਦੀਕ ਔਰ ਮੋਢਿਆਂ ਦੇ ਕੋਲ ਜਿਹੜੀਆਂ ਇੱਕ ਲੇਡੀ ਦੇ ਉੱਤੇ ਜਿਹੜੀ ਹੈ ਪੱਥਰ ਦੇ ਨਾਲ ਉਹਦੇ ਚੋਟ ਆਈ ਹੈ, ਜਿਹਦੀ ਮੋਢੇ ਦੀ ਹੱਡੀ ਦੇ ਉੱਤੇ ਜਿਹੜੀ ਹੈ ਚੋਟ ਲੱਗੀ ਹੈਗੀ ਹੈ। ਤਾਂ ਇਹ ਇਹੀ ਦੇਖਣ ਨੂੰ ਬਾਰ-ਬਾਰ ਮਿਲ ਰਿਹਾ, ਇੱਕ ਤਾਂ ਮੈਡੀਕਲ ਸੁਵਿਧਾਵਾਂ ਟ੍ਰੇਨਾਂ ਦੇ ਅੰਦਰ ਵੀ ਉਪਲਬਧ ਨਹੀਂ ਹੈ। ਅਗਰ ਕਿਸੇ ਨੂੰ ਗੰਭੀਰ ਚੋਟ ਲੱਗਦੀ ਹੈ ਤਾਂ ਇਸ ਤਰ੍ਹਾਂ ਦਾ ਕੋਈ ਵੀ ਇੰਤਜ਼ਾਮ ਨਹੀਂ ਹੈ ਕਿ ਤੁਰੰਤ ਉਪਚਾਰ ਜਿਹੜਾ ਦਿੱਤਾ ਜਾ ਸਕੇ। ਸਭ ਤੋਂ ਬੜਾ ਸਵਾਲ ਜਿਹੜਾ ਹੈਗਾ,
ਨਾਲ ਹੀ ਲੋਕੋ ਪਾਇਲਟ ਦੇ ਵੀ ਜ਼ਖਮੀ ਹੋਣ ਦੀ ਖਬਰ ਹੈ ਕਮਲ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਕੀ ਉੱਥੇ ਸੀਸੀਟੀਵੀ ਕੈਮਰਾਜ਼ ਮੌਜੂਦ ਸੀ ਸਟੇਸ਼ਨ ਤੇ? ਕਿਸ ਤਰੀਕੇ ਦੇ ਨਾਲ ਜਿਹੜੇ ਵਿਅਕਤੀ ਨੇ ਜਿਨ੍ਹਾਂ ਦੇ ਵੱਲੋਂ ਪਥਰਾਅ ਕੀਤਾ ਗਿਆ, ਉਹਨਾਂ ਦੀ ਪਛਾਣ ਕਿਸ ਤਰੀਕੇ ਦੇ ਨਾਲ ਪੁਲਿਸ ਕਰੇਗੀ?
ਦੇਖੋ, ਇਹ ਬੱਦੋਵਾਲ ਲਾਈਨ ਤੋਂ ਜਦੋਂ ਟ੍ਰੇਨ ਅੰਦਰ ਐਂਟਰ ਹੁੰਦੀ ਹੈਗੀ ਹੈ ਤਾਂ ਉਸ ਵਕਤ ਟ੍ਰੇਨ ਸਲੋ ਹੋ ਜਾਂਦੀ ਹੈਗੀ ਹੈ। ਸਲੋ ਕਿਉਂਕਿ railway station, Ludhiana railway station ਤੇ ਇਹਨੇ ਪਹੁੰਚਣਾ ਹੁੰਦਾ। ਇਹ ਰੇਲਵੇ ਸਟੇਸ਼ਨ ਤੋਂ ਦਸ ਤੋਂ ਪੰਦਰਾਂ ਮਿੰਟ ਦਾ ਫਾਸਲਾ ਜਿੱਥੇ ਟ੍ਰੇਨ ਨੂੰ ਸਲੋ ਕਰ ਦਿੱਤਾ ਜਾਂਦਾ ਹੈਗਾ ਔਰ ਇਸੀ ਕਾਰਨ ਜਿਹੜੀਆਂ ਨੇ ਪਥਰਾਬਾਜ਼ੀ ਕਰਕੇ ਜਿਹੜੀਆਂ ਸੱਟਾਂ ਜ਼ਿਆਦਾ ਲੱਗਦੀਆਂ ਨੇ।
ਹੂੰ
ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਕਿ ਪਹਿਲਾਂ ਵੀ ਲੋਕੋ ਪਾਇਲਟ ਦੇ ਉੱਤੇ, ਇੰਜਨ ਦੇ ਉੱਤੇ ਪਥਰਾਵ ਹੋਣ ਕਾਰਨ ਲੋਕੋ ਪਾਇਲਟ ਦੇ ਟ੍ਰੇਨ ਦਾ ਸ਼ੀਸ਼ਾ ਟੁੱਟ ਗਿਆ ਸੀ, ਇੰਜਨ ਦਾ ਸ਼ੀਸ਼ਾ ਟੁੱਟ ਗਿਆ ਸੀ ਔਰ ਕਈ ਪੱਥਰ ਜਿਹੜੇ ਨੇ ਇੰਜਨ ਦੇ ਅੰਦਰ ਵੀ ਗਿਰੇ ਸੀਗੇ। ਉਸ ਘਟਨਾ ਤੋਂ ਵੀ ਪ੍ਰਸ਼ਾਸਨ ਜਿਹੜਾ ਹੈਗਾ ਕਿਸ ਕੋਈ ਐਕਸ਼ਨ ਨਹੀਂ ਉਹਨਾਂ ਨੇ ਲਿਆ। ਅੱਜ ਇੰਨੀ ਗੰਭੀਰ ਜਿਹੜੀ ਹੈ ਘਟਨਾ ਦੇਖਣ ਨੂੰ ਮਿਲੀ, ਜਿੱਥੇ ਇੱਕ ਮਾਸੂਮ ਬੱਚੇ ਦੀ ਸਿਰ ਦੀ ਹੱਡੀ ਤੱਕ ਜਿਹੜੀ ਹੈ ਬਾਹਰ ਆ ਗਈ ਹੈ। ਔਰ ਹਲੇ ਤੱਕ ਸੁਰੱਖਿਆ ਦੇ ਇੰਤਜ਼ਾਮਾਂ ਦੀ ਗੱਲ ਕਰੀਏ ਤਾਂ ਕੋਈ ਵੀ ਸੁਰੱਖਿਆ ਦੇ ਕੜੇ ਇੰਤਜ਼ਾਮ ਨਜ਼ਰ ਨਹੀਂ ਆ ਰਹੇ। ਜਿੱਥੇ ਤੱਕ ਸੀਸੀਟੀਵੀ ਦੀ ਗੱਲ ਹੈ ਤਾਂ ਇਹ ਚੱਲਦੀ ਰੇਲਵੇ ਲਾਈਨ ਹੈਗੀ ਹੈ ਔਰ ਆਸ-ਪਾਸ ਜਿਹੜਾ ਕੋਈ ਵੀ ਆਬਾਦੀ ਨਹੀਂ ਹੈ ਉਸ ਜਗ੍ਹਾ ਤੇ, ਇਸ ਕਰਕੇ ਕੋਈ ਵੀ ਸੀਸੀਟੀਵੀ ਕੈਮਰਾ ਜਿਹੜਾ ਉਪਲਬਧ ਨਹੀਂ ਹੈ।
ਬਿਲਕੁਲ, ਤੇ ਕਿਤੇ ਨਾ ਕਿਤੇ ਸੁਰੱਖਿਆ ਰੇਲਵੇ ਸੁਰੱਖਿਆ ਬਲ ਦੇ ਨਾਲ ਨਾਲ ਇੰਡੀਅਨ ਰੇਲਵੇ ਤੇ ਵੀ ਇਹ ਸਵਾਲ ਖੜਾ ਹੋ ਰਿਹਾ ਹੈ ਕਿ ਕਿਸ ਤਰੀਕੇ ਦੀ ਮੈਨੇਜਮੈਂਟ ਜਿਹੜੀ ਹੈ ਰੇਲਵੇਜ਼ ਦੇ ਵਿੱਚ ਪ੍ਰੋਵਾਈਡ ਕੀਤੀ ਜਾਂਦੀ ਹੈ। ਟਿਕਟਾਂ ਮਹਿੰਗੀਆਂ ਕੀਤੀਆਂ ਜਾ ਰਹੀਆਂ ਨੇ, ਉਸ ਦੇ ਬਾਵਜੂਦ ਮੈਨੇਜਮੈਂਟ ਤੇ ਫਸਟ ਏਡ ਦੀ ਵੀ ਸੁਵਿਧਾ ਜਿਹੜੀ ਹੈ ਪ੍ਰੋਵਾਈਡ ਨਹੀਂ ਕੀਤੀ ਜਾ ਰਹੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ ਦੇ ਲਈ ਕਮਲ। ਤੇ ਰੇਲਵੇ ਸੁਰੱਖਿਆ ਬਲ ਦੀ ਲਾਪਰਵਾਹੀ ਜਿਹੜੀ ਇਸ ਦੇ ਵਿੱਚ ਸਾਹਮਣੇ ਆਈ ਹੈ, ਦੱਸਦੇ ਕਿ ਰੇਲਵੇ ਨਾ ਸਿਰਫ ਰੇਲਵੇ ਪ੍ਰਸ਼ਾਸਨ ਦੀ ਬਲਕਿ ਕਿਤੇ ਨਾ ਕਿਤੇ ਰੇਲਵੇ ਦੇ ਵਿੱਚ ਮੈਨੇਜਮੈਂਟ ਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਰੇਲਵੇ ਦੇ ਵਿੱਚ ਫਸਟ ਏਡ ਕਿਟ ਦੀ ਜਿਹੜੀ ਸੁਵਿਧਾ ਹੈ ਉਹ ਵੀ ਪ੍ਰੋਵਾਈਡ ਨਹੀਂ ਕੀਤੀ ਗਈ ਹੈ ਕਿ ਜੇਕਰ ਕਿਸੇ ਨੂੰ ਗੰਭੀਰ ਜਾਂ ਫਿਰ ਹਲਕੀ ਚੋਟ ਵੀ ਆਂਦੀ ਹੈ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਮੈਡੀਕਲ ਅਸਿਸਟੈਂਟ ਪ੍ਰੋਵਾਈਡ ਕੀਤੀ ਜਾਵੇ।